ਦੋਸਤੋ, ਅੱਜ ਸਮਾਜ ਪ੍ਰਤੀ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਮਾਜ ਸਾਡੇ ਲਈ ਕੁਝ ਕਰੇ, ਦੇਸ਼ ਸਾਡੇ ਲਈ ਕੁਝ ਕਰੇ, ਲੇਕਿਨ ਜਦੋਂ ਸਾਡੀ ਵਾਰੀ ਆਉਂਦੀ ਹੈ ਜ਼ਿੰਮੇਵਾਰੀ ਨਿਭਾਉਣ ਦੀ, ਤਾਂ ਅਸੀਂ ਉਸ ਤੋਂ ਭੱਜ ਜਾਂਦੇ ਹਾਂ। ਇਹ ਇਸ ਵੇਲੇ ਜਿਹੜੀ ਮੈਂ ਵੀਡੀਓ ਬਣਾ ਰਿਹਾ, ਇਹ P L W ਯਾਨੀ ਕਿ ਪਟਿਆਲਾ ਲੋਕੋਮੋਟਿਵ ਵਰਕਸ ਦੀ ਹੈ, ਜਿਸ ਦਾ ਨਾਂ ਪਹਿਲਾਂ D C W C, diesel component works. ਇਹ ਲਾਈਨ ਦੇ ਨਾਲ ਨਾਲ, ਰੇਲਵੇ ਲਾਈਨ ਦੇ ਨਾਲ ਨਾਲ ਲੋਕਾਂ ਨੇ ਜੋ ਗੰਦ ਪਾਇਆ ਹੈ, ਉਸ ਦੀ ਵੀਡੀਓ ਮੈਂ ਬਣਾ ਰਿਹਾ ਹਾਂ। ਮੈਂ ਜ਼ਿੰਮੇਵਾਰੀ ਦੀ ਗੱਲ ਕਰ ਰਿਹਾ ਸੀ। ਜਦੋਂ ਸਾਡੀ ਜ਼ਿੰਮੇਵਾਰੀ ਸਮਾਜ ਪ੍ਰਤੀ ਨਿਭਾਉਣ ਦੀ ਆਉਂਦੀ ਹੈ, ਤਾਂ ਅਸੀਂ ਉਸ ਤੋਂ ਪਾਸਾ ਵੱਟ ਲੈਂਦੇ ਹਾਂ। ਲੇਕਿਨ ਇਹ ਜਿਹੜੀ ਮੈਂ ਹਾਲਤ ਤੁਹਾਨੂੰ ਲਾਈਨ ਦੇ ਨਾਲ ਨਾਲ ਇਸ ਵੇਲੇ ਦਿਖਾ ਰਿਹਾ ਕਿ ਲੋਕਾਂ ਨੇ ਘਰੋਂ ਕੀ ਕੀ ਲਿਆ ਕੇ ਇਸ ਰੇਲਵੇ ਲਾਈਨ ਦੀ P L W ਦੀ ਦੀਵਾਰ ਦੇ ਨਾਲ ਸੁੱਟਿਆ ਹੋਇਆ ਹੈ। ਔਰ ਇੱਥੋਂ ਸਵੇਰੇ ਸ਼ਾਮ ਸੈਂਕੜੇ ਲੋਕ, ਮੈਂ ਤਾਂ ਕਹਿੰਦਾ ਸਗੋਂ ਹਜ਼ਾਰਾਂ ਦੇ ਵਿੱਚ ਸੈਰ ਕਰਨ ਆਉਂਦੇ ਨੇ ਔਰ ਉਹਨਾਂ ਨੂੰ ਜਿਹੜੀ ਇਸ ਚੀਜ਼ ਦੀ ਬਦਬੂ ਸਤਾਉਂਦੀ ਹੈ, ਉਸ ਦਾ ਉਹਨਾਂ ਲੋਕਾਂ ਨੂੰ ਕੋਈ ਅੰਦਾਜ਼ਾ ਨਹੀਂ ਹੈ ਜੋ ਇਹ ਗੰਦ ਇਸ ਦੀਵਾਰ ਦੇ ਨਾਲ ਨਾਲ ਪਾਉਂਦੇ ਨੇ। ਆਹ ਦੇਖੋ, ਘਰੋਂ ਕੀ ਕੀ ਲਿਆ ਕੇ, ਇਹ ਸੀਟ ਹੈ, ਇਹ ਘਰੋਂ ਲਿਆ ਕੇ ਇੱਥੇ ਸੁੱਟੀ ਹੋਈ ਹੈ। ਔਰ ਇਸ ਤੋਂ ਇਲਾਵਾ ਆਹ ਦੇਖ ਲਓ, ਕੂੜੇ ਦੇ ਢੇਰ ਘਰੋਂ ਲਿਆ ਕੇ ਇਸ ਦੀਵਾਰ ਦੇ ਨਾਲ ਸੁੱਟੇ ਹੋਏ ਆ। ਕੂੜੇ ਦੇ ਢੇਰ ਤਾਂ ਛੱਡੋ, ਘਰੋਂ ਮਲੀਨ ਮੈਲੇ ਪੁਰਾਣੇ ਕੱਪੜਿਆਂ ਦੀਆਂ ਪੰਡਾਂ ਬੰਨ੍ਹ ਬੰਨ੍ਹ ਕੇ ਲੋਕ ਲਿਆਉਂਦੇ ਨੇ ਔਰ ਇਸ ਦੀਵਾਰ ਦੇ ਨਾਲ ਰਾਤੇ ਬਰਾਤੇ ਜਾਂ ਬਹੁਤ ਸਵੇਰੇ ਇਹ ਸਾਰਾ ਗੰਦ ਜਿਹੜਾ ਹੈ, ਉਹ ਇੱਥੇ ਸੁੱਟ ਜਾਂਦੇ ਨੇ। ਦੋਸਤੋ, ਅੱਜ ਸਾਡੇ ਸਮਾਜ ਨੂੰ ਸਭ ਤੋਂ ਵੱਡੀ ਜਿਹੜੀ ਸਮੱਸਿਆ ਦਰਪੇਸ਼ ਹੈ, ਉਹ ਪਲੀਤ ਹੋ ਰਿਹਾ ਵਾਤਾਵਰਣ ਹੈ, ਲੇਕਿਨ ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ। ਇਸ ਪਲੀਤ ਵਾਤਾਵਰਣ ਨੂੰ ਅਸੀਂ ਹੋਰ ਖਰਾਬ ਕਰਨ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾ ਰਹੇ ਹਾਂ। ਚਾਹੀਦਾ ਤਾਂ ਇਹ ਹੈ ਕਿ ਅਸੀਂ ਵਾਤਾਵਰਣ ਨੂੰ ਹੋਰ ਸੁਧਾਰਨ ਲਈ ਆਪਣਾ ਯੋਗਦਾਨ ਪਾਈਏ। ਆਹ ਦੇਖੋ, ਘਰੋਂ ਲਿਆ ਕੇ ਪੁਰਾਣੇ ਕੱਪੜੇ, ਮਲੀਨ ਕੱਪੜੇ, ਪੰਡਾਂ ਦੀਆਂ ਪੰਡਾਂ ਅਸੀਂ ਇਸ ਦੀਵਾਰ ਦੇ ਨਾਲ ਲਿਆ ਕੇ ਸੁੱਟ ਰਹੇ ਹਾਂ। ਤੇ ਮੈਂ ਤਾਂ ਰੇਲਵੇ ਮਹਿਕਮੇ ਨੂੰ, ਰੇਲਵੇ ਵਿਭਾਗ ਨੂੰ ਵੀ ਇਹ ਬੇਨਤੀ ਕਰਾਂਗਾ ਤੇ ਥੋੜ੍ਹੀ ਜਿਹੀ ਇੱਥੇ ਨਿਗਰਾਨੀ ਰੱਖੀ ਜਾਏ ਔਰ ਉਹਨਾਂ ਲੋਕਾਂ ਵਿਰੁੱਧ ਕਾਰਵਾਈ ਕੀਤੀ ਜਾਵੇ ਜੋ ਇਸ ਦੀਵਾਰ ਦੇ ਨਾਲ ਨਾਲ ਆਪਣਾ ਕੂੜਾ ਕਰਕਟ ਘਰੋਂ ਲਿਆ ਕੇ ਇੱਥੇ ਸੁੱਟ ਰਹੇ ਨੇ। ਦੋਸਤੋ, ਇਹ ਚੰਗਾ ਨਹੀਂ ਹੈ ਸਮਾਜ ਲਈ। ਅਸੀਂ ਆਪਣਾ ਫਰਜ਼ ਨਿਭਾਈਏ ਔਰ ਇਸ ਸਮਾਜ ਨੂੰ ਹੋਰ ਵਧੀਆ ਬਣਾਉਣ ਲਈ ਇਸ ਦੇ ਵਾਤਾਵਰਣ ਨੂੰ ਅਸੀਂ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੀਏ, ਨਾ ਕਿ ਇਸ ਤਰ੍ਹਾਂ ਅਸੀਂ ਗੰਦ ਫੈਲਾਈਏ। ANDAZ- E PUNJAB TV ਲਈ ਮੈਂ ਪਰਮਜੀਤ ਸਿੰਘ ਪਰਵਾਨਾ।